ਅੱਜ ਤੱਕ ਤੁਸੀਂ ਬਹੁਤ ਸੁਣਿਆ ਹੋਣਾ ਕਿ ਔਰਤ ਆਪਣੇ ਪ੍ਰੇਮੀ ਦੇ ਨਾਲ ਭੱਜ ਗਈ ਤੇ ਇਹ ਵੀ ਸੁਣਿਆ ਹੋਣਾ ਕਿ ਉਹ ਆਪਣੇ ਦੋ ਬੱਚੇ ਜਾਂ ਤਿੰਨ ਬੱਚੇ ਛੱਡ ਕੇ ਪ੍ਰੇਮੀ ਨਾਲ ਭੱਜ ਗਈ, ਪਰ ਇਹ ਕਦੇ ਨਹੀਂ ਸੁਣਿਆ ਹੋਣਾ ਕਿ ਇੱਕ ਔਰਤ ਆਪਣੇ ਪ੍ਰੇਮੀ ਦੇ ਨਾਲ ਭੱਜ ਗਈ ਤੇ ਨਾਲ ਆਪਣੇ ਚਾਰ ਬੱਚੇ ਵੀ ਲੈ ਗਈ, ਇਕੱਲੇ ਪਤੀ ਨੂੰ ਹੀ ਛੱਡ ਕੇ ਭੱਜ ਗਈ। ਆ ਪੁਲਿਸ ਕੋਲੇ ਇੱਕ ਵਿਅਕਤੀ ਨੇ ਮਾਮਲਾ ਦਰਜ ਕਰਵਾਇਆ। ਕਹਿੰਦਾ ਮੇਰੀ ਘਰ ਵਾਲੀ ਮੈਨੂੰ ਧਮਕੀਆਂ ਦੇ ਰਹੀ ਆ ਕਿ ਮੁਸਕਾਨ ਤੇ ਸਾਹਿਲ ਨੇ ਤਾਂ ਸੌਰਵ ਦੇ 15 ਟੁਕੜੇ ਕੀਤੇ ਸੀ ਨਾ, ਮੈਂ ਤੇਰੇ 24 ਟੁਕੜੇ ਕਰ ਦੂੰ। ਤੇ ਉਹ ਘਰ ਵਾਲਾ ਡਰਦਾ ਹੋਇਆ ਪੁਲਿਸ ਕੋਲੇ ਸ਼ਿਕਾਇਤ ਕਰਾਉਣ ਆਇਆ ਕਿ ਕਿਤੇ ਮੇਰੀ ਘਰ ਵਾਲੀ ਆਪਣੇ ਪ੍ਰੇਮੀ ਨਾਲ ਰਲ ਕੇ ਮੈਨੂੰ ਮਾਰ ਨਾ ਦੇਵੇ, ਜਿਹੜੀ ਚਾਰ ਬੱਚਿਆਂ ਦੀ ਮਾਂ ਤੇ ਚਾਰ ਬੱਚੇ ਲੈ ਕੇ ਆਪਦੇ ਪ੍ਰੇਮੀ ਕੋਲੇ ਚਲੀ ਗਈ, ਪ੍ਰੇਮੀ ਨਾਲ ਭੱਜ ਗਈ। ਕਹਿੰਦਾ ਮੇਰੇ ਘਰ ਵਾਲੀ ਇੱਕ ਦਿਨ ਸਵੇਰੇ ਸਵੇਰੇ 5 ਵਜੇ ਉਹਨੇ ਆਪਣੇ ਚਾਰੇ ਬੱਚੇ ਨਾਲ ਲਏ ਤੇ ਨਾਲ ਲੈ ਕੇ ਪ੍ਰੇਮੀ ਨਾਲ ਫਰਾਰ ਹੋ ਗਈ। ਕਹਿੰਦਾ 16 ਮਾਰਚ ਦੀ ਇਹ ਘਟਨਾ ਏ। ਤਾਂ 1 ਅਪ੍ਰੈਲ ਨੂੰ ਮੈਨੂੰ ਮੇਰੀ ਧੀ ਦਾ ਫੋਨ ਆਉਂਦਾ, ਜਿਹੜੀ ਵੱਡੀ ਧੀ ਸੀ, ਉਹ ਮੈਨੂੰ ਫੋਨ ਕਰਦੀ ਹੈ ਕਿ ਪਾਪਾ, ਤੁਸੀਂ ਮੈਨੂੰ ਇੱਥੋਂ ਆ ਕੇ ਲੈ ਜਾਓ, ਮੇਰੀ ਮੰਮੀ ਤੇ ਉਹਦਾ ਪ੍ਰੇਮੀ ਦੋਨੇ ਮੈਨੂੰ ਕੁੱਟਦੇ ਆ, ਇਸ ਕਰਕੇ ਮੈਂ ਇਹਨਾਂ ਤੋਂ ਤੰਗ ਆ, ਕਿਰਪਾ ਕਰਕੇ ਤੁਸੀਂ ਆਓ ਤੇ ਮੈਨੂੰ ਘਰ ਵਾਪਸ ਲੈ ਜਾਓ। ਤਾਂ ਪਿਤਾ ਕਹਿੰਦਾ ਵੀ ਮੈਂ ਆਪਦੀ ਧੀ ਨੂੰ ਅਗਲੇ ਦਿਨ 2 ਤਰੀਕ ਨੂੰ ਲੈਣ ਚਲਾ ਗਿਆ। ਜਦੋਂ ਮੈਂ ਆਪਣੀ ਧੀ ਨੂੰ ਲੈ ਆਂਦਾ, ਆਪਦੇ ਕੋਲ ਲੈ ਆਂਦਾ, ਤਾਂ ਮੈਨੂੰ ਮੇਰੇ ਘਰ ਵਾਲੀ ਫੋਨ ਲਾਉਂਦੀ ਆ। ਫੋਨ ਲਾ ਕੇ ਮੈਨੂੰ ਧਮਕੀ ਦਿੰਦੀ ਆ ਕਿ ਤੂੰ ਬਾਜ਼ ਆ ਜਾ, ਨਹੀਂ ਤਾਂ ਫਿਰ ਜਿਵੇਂ ਮੁਸਕਾਨ ਨੇ ਸੌਰਵ ਦੇ ਨਾਲ ਕੀਤਾ, ਜਿਵੇਂ ਉਹਨੇ ਜਿਹੜੀ ਮੇਰਠ ਵਾਲੀ ਘਟਨਾ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਨਾ ਕਿ ਸੌਰਵ ਦਾ ਕਤਲ ਮੁਸਕਾਨ ਤੇ ਸਾਹਿਲ ਦੋਵਾਂ ਨੇ ਰਲ ਕੇ ਕਰ ਦਿੱਤਾ ਸੀ। ਉਹਦੇ ਸਰੀਰ ਦੇ 15 ਟੁਕੜੇ ਕਰ ਦਿੱਤੇ ਸੀ, ਉਹਨੂੰ ਇੱਕ ਡਰੰਮ ਦੇ ਵਿੱਚ ਪਾ ਦਿੱਤਾ ਸੀ ਤੇ ਉੱਪਰ ਘੋਲ ਕੇ ਸੀਮੈਂਟ ਪਾ ਦਿੱਤਾ ਸੀ। ਤਾਂ ਉਹ ਔਰਤ ਆਪਣੇ ਪਤੀ ਨੂੰ ਧਮਕੀ ਦਿੰਦੀ ਹੈ ਕਿ ਅਸੀਂ ਦੋਨੇ ਤੇਰੇ 24 ਟੁਕੜੇ ਕਰਾਂਗੇ ਤੇ 24 ਟੁਕੜੇ ਕਰਕੇ ਫਿਰ ਤੈਨੂੰ ਸੁੱਟਾਂਗੇ, ਤੂੰ ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾ। ਤਾਂ ਪਤੀ ਵਿਚਾਰਾ ਡਰ ਗਿਆ। ਤਾਂ ਉਹ ਘਬਰਾਇਆ ਪਤੀ ਪੁਲਿਸ ਕੋਲੇ ਜਾਂਦਾ, ਪੁਲਿਸ ਕੋਲੇ ਜਾ ਕੇ ਆਪਣੀ ਸ਼ਿਕਾਇਤ ਦਰਜ ਕਰਵਾਉਂਦਾ ਕਿ ਮੇਰੀ ਜਾਨ ਨੂੰ ਖਤਰਾ ਏ, ਮੈਨੂੰ ਬਚਾ ਲਓ ਮੇਰੀ ਪਤਨੀ ਤੋਂ, ਉਹਦੇ ਪ੍ਰੇਮੀ ਤੋਂ। ਤਾਂ ਉਹ ਸਾਰੀ ਘਟਨਾ ਦੱਸਦਾ ਕਿ ਮੇਰੀ ਜਿਹੜੀ ਘਰ ਵਾਲੀ ਆ, ਉਹ ਆਪਣੇ ਪ੍ਰੇਮੀ ਨਾਲ ਫਰਾਰ ਹੋ ਗਈ, ਪ੍ਰੇਮੀ ਨਾਲ ਉਹ ਤਾਂ ਗਈ ਗਈ, ਮੇਰੇ ਸਾਰੇ ਜਵਾਕ ਵੀ ਲੈ ਗਈ। ਤਾਂ ਵੱਡੀ ਧੀ ਫਿਰ ਵਾਪਸ ਆ ਗਈ ਫੋਨ ਕਰਕੇ ਕਿ ਮੇਰੀ ਮਾਂ ਤੇ ਉਹਦਾ ਪ੍ਰੇਮੀ ਹੈ ਜਿਹੜਾ ਮੈਨੂੰ ਕੁੱਟਦੇ ਆ, ਪਰ ਕਹਿੰਦਾ ਬਾਕੀ ਮੇਰੇ ਤਿੰਨ ਬੱਚੇ ਉਹਦੇ ਕੋਲੇ ਹੀ ਆ। ਤਾਂ ਕਹਿੰਦਾ ਮੈਂ ਬਹੁਤ ਦੁਖੀ ਆ, 2016 ਦੇ ਵਿੱਚ ਸਾਡਾ ਵਿਆਹ ਹੋਇਆ ਸੀ, ਇੰਨੇ ਸਾਲ ਹੋ ਗਏ ਸਾਡੇ ਵਿਆਹ ਹੋਏ ਨੂੰ, ਤੇ ਹੁਣ ਮੇਰੀ ਘਰ ਵਾਲੀ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਆ।
ਪੁਲਿਸ ਨੇ ਇਸ ਪੂਰੇ ਮਾਮਲੇ ਦੀ ਰਿਪੋਰਟ ਦਰਜ ਕਰ ਲਈ ਆ। ਪੁਲਿਸ ਦਾ ਕਹਿਣਾ ਕਿ ਅਸੀਂ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇੰਸਪੈਕਟਰ ਚੰਦਰ ਪ੍ਰਕਾਸ਼ ਨੇ ਇਹ ਪੂਰੇ ਮਾਮਲੇ ਦੀ ਜਾਣਕਾਰੀ ਮੀਡੀਆ ਦੇ ਵਿੱਚ ਦਿੱਤੀ ਆ। ਉਹਨਾਂ ਦਾ ਕਹਿਣਾ ਕਿ ਅਸੀਂ ਬਰੀਕੀ ਦੇ ਨਾਲ ਇਸ ਮਸਲੇ ਦੀ ਜਾਂਚ ਕਰ ਰਹੇ ਹਾਂ ਤੇ ਉਸ ਔਰਤ ਤੋਂ ਵੀ ਪੁੱਛ ਪੜਤਾਲ ਕੀਤੀ ਜਾਊਗੀ ਕਿ ਉਹਨੇ ਇਹ ਕਿਉਂ ਕੀਤਾ ਤੇ ਉਹ ਕਿਉਂ ਆਪਣੇ ਪਤੀ ਨੂੰ ਧਮਕੀਆਂ ਦੇ ਰਹੀ ਆ, ਕਿਉਂ ਉਹ ਇਹਨੂੰ ਛੱਡ ਕੇ ਆਪਣੇ ਪ੍ਰੇਮੀ ਨਾਲ ਫਰਾਰ ਹੋਈ ਆ। ਫਿਲਹਾਲ ਪੁਲਿਸ ਉਸ ਔਰਤ ਤੇ ਕੀ ਕਾਰਵਾਈ ਕਰਦੀ ਆ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੂਗਾ। ਪਰ ਇਹ ਮਾਹੌਲ ਬਹੁਤ ਚੱਲ ਪਿਆ, ਕਿਤੇ ਪਤਨੀ ਵੱਲੋਂ ਪਤੀ ਨੂੰ ਕਤਲ ਕਰ ਦਿੱਤਾ ਜਾਂਦਾ ਤੇ ਕਿਤੇ ਪਤੀ ਵੱਲੋਂ ਪਤਨੀ ਨੂੰ ਕਤਲ ਕਰ ਦਿੱਤਾ ਜਾਂਦਾ। ਤੇ ਜਦੋਂ ਦਾ ਮੇਰਠ ਵਾਲੀ ਘਟਨਾ ਵਾਪਰੀ ਆ, ਜਿਸ ਤਰੀਕੇ ਦੇ ਨਾਲ ਇੰਨੀ ਦਰਦਨਾਕ ਮੌਤ ਸੌਰਵ ਨੂੰ ਦਿੱਤੀ ਗਈ ਆ, ਕਈ ਸਾਰੇ ਲੋਕ ਤਾਂ ਉਹਦੇ ਤੇ ਮਜ਼ਾਕ ਵਾਲੀਆਂ ਵੀਡੀਓ ਵੀ ਬਣਾ ਕੇ ਪਾਉਂਦੇ ਆ, ਪਰ ਦੁੱਖ ਹੁੰਦਾ ਕਿ ਇੱਕ ਇਨਸਾਨ ਦੀ ਜਾਨ ਚਲੀ ਗਈ, ਇੰਨੀ ਦਰਿੰਦਗੀ ਦੇ ਨਾਲ ਉਹਦਾ ਕਤਲ ਕੀਤਾ ਗਿਆ, ਪਰ ਕਈ ਲੋਕ ਇਸ ਚੀਜ਼ ਨੂੰ ਮਜ਼ਾਕ ਵਿੱਚ ਵੀ ਲੈ ਰਹੇ ਆ। ਤੇ ਜਿਹੜੇ ਮਾਪਿਆਂ ਦਾ ਪੁੱਤ ਗਿਆ, ਉਹਨਾਂ ਨੂੰ ਪੁੱਛੋ ਕਿ ਉਹ ਕਿੰਨੇ ਦਰਦ ਵਿੱਚ ਨੇ, ਜਿੰਨੇ ਬੁਰੇ ਤਰੀਕੇ ਦੇ ਨਾਲ ਸੌਰਵ ਦਾ ਕਤਲ ਉਹਦੀ ਪਤਨੀ ਵੱਲੋਂ ਤੇ ਉਹਦੇ ਪ੍ਰੇਮੀ ਵੱਲੋਂ ਕੀਤਾ ਗਿਆ। ਇਹ ਵੈਸੇ ਮਜ਼ਾਕ ਦੀਆਂ ਗੱਲਾਂ ਨਹੀਂ ਗੀਆਂ, ਇਹ ਬਹੁਤ ਸੀਰੀਅਸ ਇਸ਼ੂ ਬਣਦਾ ਜਾ ਰਿਹਾ ਸਾਡੇ ਸਮਾਜ ਦਾ, ਸਾਡੀ ਸੁਸਾਇਟੀ ਦਾ, ਕਿ ਆਏ ਦਿਨ ਪਤੀ ਵੱਲੋਂ ਪਤਨੀ ਦਾ ਕਤਲ ਤੇ ਪਤਨੀ ਵੱਲੋਂ ਪਤੀ ਦਾ ਕਤਲ। ਨਿੱਕੀ ਨਿੱਕੀ ਗੱਲ ਤੇ ਸਾਡੇ ਜਿਹੜੇ ਗੁੱਸੇ ਆ, ਉਹ ਬਹੁਤ ਵੱਧਦੇ ਜਾ ਰਹੇ ਆ। ਤੇ ਜਿਹੜੇ ਇਹ ਮਾਮਲੇ ਆ, ਇਹ ਬਹੁਤ ਗੰਭੀਰ ਆ, ਇਹਨਾਂ ਨੂੰ ਗੰਭੀਰਤਾ ਨਾਲ ਹੀ ਲੈਣਾ ਚਾਹੀਦਾ, ਇਹਦੇ ਤੇ ਸੋਚ ਵਿਚਾਰ ਕਰਨੀ ਚਾਹੀਦੀ ਆ। ਸਰਕਾਰਾਂ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਤਾਂ ਕਿ ਇਹੋ ਜਿਹੀਆਂ ਜਿਹੜੀਆਂ ਮੰਦਭਾਗੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹ ਨਾ ਵਾਪਰਨ।